ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਸਿਮਰੋ ਸਿਮਰੋ ਪ੍ਰਭ ਭੈ ਅਨੰਦਾ ਦੁਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਣ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ உபਦੇਸਾ ਜਪ ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਛ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਏ ਦੇਖ ਦੇਖ ਜੀਵੇ ਪ੍ਰਭ ਆਪਣਾ ਆ ਚਾਰਜ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਧਨਕ ਬਲਿਹਾਰੀ ਬਾਸ਼ ਸੰਤਾ ਤੂਰੀ ਗੁਰਪੁਰ ਆਦਮਸਕਾਰੇ ਪ੍ਰਭ ਸਭੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਇਓ ਸਹਾਈ ਸਗਲੇ ਮਨ ਅਰਥ ਕਿਨੇ ਓਨ ਬਾਤੀ ਤਾਂ ਕਾਈ ਰਹਾਉ ਕਰਤੇ ਪੁਰਖ ਤਾਲ ਦਿਵਾਇਆ ਪਾਛੇ ਲਗ ਚਲੇ ਮਾਇਆ ਤੋੜਨਾ ਕਰੂੰ ਆਵੇ ਮੇਰੇ ਪੁਰੇ ਸਤਗੁਰੂ ਭਾਵੇ ਸਿਮਰੇ ਸਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ जय जय कारगुण साईं जिना पूरे बंत बनाई तू पैरो स्वामी मोरा ए पोन पदार्थ तेरा जननानक एकते आया सफल फला बो न पाया साथना ਸ਼੍ਰੀ ਵਾਹਿਗੁਰੂ ਸਾਹਿਬ ਜੀ ਸਿਮਰੋ ਸਿਮਰੋ ਪ੍ਰਭ ਭੈ ਅਨੰਦਾ ਦੁਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੁਮਾਰਾ ਗੁਰੂ ਪੂਰੇ ਦਿਹੋ ਅਪਦੇਸਾ ਜਪ ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਝ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿਣ ਨਾ ਜਾਈ ਪੇਖ ਪੇਖ ਜੀਵੇ ਪ੍ਰਭ ਆਪਣਾ ਅਚਰਜ ਤੁਮਹਿ ਵਡਿਆਈ ਬਾਰ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਨਾਨਕ ਬਲਿਹਾਰੀ ਬਾਸ਼ ਸੰਤਾ ਤੂਰੀ ਗੁਰਪੁਰ ਆਦ ਨਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੀ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨ ਅਰਥ ਕਿਨੇ ਪੁਨ ਬਾਤੀ ਤਾਂ ਕਾਏ ਰਹਾਉ ਕਰਤੇ ਪੁਰਖ ਤਾਲ ਦੀਵਾਯਾ ਪਾਛੇ ਲੱਗ ਚਲੇ ਮਾਇਆ ਟੋਠ ਨਾ ਕਰਹੁ ਆਵੇ ਮੇਰੇ ਪੂਰੇ ਸਤਗੁਰ ਪਾਵੇ ਸਿਮਰੇ ਸਿਮਰੇ ਦਿਆਲਾ ਸਭ ਜੀ ਭਾਇ ਕਿਰਪਾਲਾ ਜੈ ਜੈ ਕਾਰ ਗੁਣ ਸਾਈ ਜਿਨਾ ਪੂਰੇ ਬੰਦ ਬਣਾਈ ਤੂੰ ਪੈਰੋ ਸੁਆਮੀ ਮੋਰਾ ਇਹ ਪੁੰਨ ਪਦਾਰਥ ਤੇਰਾ ਜਨਾਨੰਕ ਇਕ ਤੇ ਆਇਆ ਸਫਲ ਫਲਾ ਬੁਨ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ सिमरो सिमरो प्रभु भये अनन्ता दुख क्लेश सब नाठे गुण गावत ते आवत प्रभु अपना कार्य सगले साठे जग जीवन नाम तुम्हारा गुरु पूरी दिहो अब तेसा ਜਪ ਬਉਜਲ ਪਾਰ ਉਤਾਰਾ ਰਹਾ ਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਛ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਈ ਦੇਖ ਦੇਖ ਜੀਵੇ ਪ੍ਰਭ ਆਪਣਾ ਅਚਰਜ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਮਤ ਮਤ ਕਿਨੀ ਪੂਰੀ ਸਦਾ ਸਦਾ ਨਾਨਕ ਬਲਿਹਾਰੀ ਬਾਸ਼ ਸੰਤਾ ਤੂਰੀ ਗੁਰਪੁਰਾ ਨਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੀ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨ ਅਰਥ ਕਿਨੇ ਓਨ ਬਾਤੀ ਤਾਂ ਕਾਏ ਰਹਾਉ ਕਰਤੇ ਪੁਰਖ ਤਾਲ ਦਿਵਾਇ ਪਾਛੇ ਲਗ ਚਲੇ ਮਾਇਆ ਟੋਟਨਾ ਕਰੂ ਆਵੇ ਮੇਰੇ ਪੂਰੇ ਸਤਿਗੁਰੂ ਭਾਵੇ ਸਿਮਰੇ ਸਿਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ ਜੈ ਜੈ ਕਾਰਗੁਣ ਸਾਈ ਜਿਨ ਪੂਰੇ ਬੰਦ ਬਣਾਈ ਤੂੰ ਪੈਰੋ ਸੁਆਮੀ ਮੋਰਾ ਇਹ ਪੁੰਨ ਪਦਾਰਥ ਤੇਰਾ ਜਨਾਨੰਕ ਇਕਤੇ ਆਇਆ ਸਫਲ ਫਲਾ ਬੁ ਨ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਿਮਰੋ ਸਿਮਰੋ ਪ੍ਰਭ ਭਏ ਅਨੰਦਾ ਦੁੱਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ આવਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ உபਦੇਸਾ ਜਪ ਭਉਜਲ ਪਾਰ ਉਤਾਰਾ ਰਾਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਝ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀ ਮਤ ਕਹਿ ਨਾ ਜਾਏ ਪੇਖ ਪੇਖ ਜੀਵੇ ਪ੍ਰਭ ਆਪਣਾ ਅਚਰਜ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਨਾਨਕ ਬਲੇਹਾਰੀ ਬਾਸ਼ੋ ਸੰਤਾ ਤੂਰੀ ਗੁਰਪੁਰਾ ਨਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨ ਅਰਥ ਕਿਨੇ ਪੁਣ ਬਾਤੀ ਤਾਂ ਕਾਏ ਰਹਾਉ ਕਰਤੇ ਪੁਰਖ ਤਾਲ ਦਿਵਾਇ ਪਾਛੇ ਲਗ ਚਲੇ ਮਾਇਆ ਟੋਠਨਾ ਕਦੋਂ ਆਵੇ ਮੇਰੇ ਪੂਰੇ ਸਤਗੁਰੂ ਭਾਵੇ ਸਿਮਰੇ ਸਿਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ ਜੈ ਜੈ ਕਾਰਗੁਣ ਸਾਈ ਜਿਨਾਂ ਪੂਰੇ ਬੰਦ ਬਣਾਈ ਤੂੰ ਪੈਰੋ ਸੁਆਮੀ ਮੋਰਾ ਏ ਪੰਨ ਪਦਾਰਥ ਤੇਰਾ ਜਨਾਨਨਕ ਇਕ ਤੇ ਆਇਆ ਸਫਲ ਫਲਾ ਬੁਨ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਿਮਰੋ ਸਿਮਰੋ ਪ੍ਰਭ ਭੈ ਅਨੰਦਾ ਦੁਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ ਅਪਦੇਸਾ ਜਪ ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਝ ਕਰਨ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਏ ਪੇਖ ਪੇਖ ਜੀਵੇ ਪ੍ਰਭ ਆਪਣਾ ਅਚਰਜ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਧਨਾਨਕ ਬਲਿਹਾਰੀ ਬਾਸ਼ੋ ਸੰਤਾ ਤੂਰੀ ਗੁਰਪੁਰਾ ਨਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨ ਅਰਥ ਕਿਨੇ ਪੁਣ ਬਾਤੀ ਤਾਂ ਕਾਇ ਰਹਾਉ ਕਰਤੇ ਪੁਰਖ ਤਾਲ ਦਿਵਾਇ ਪਾਛੇ ਲਗ ਚਲੇ ਮਾਇਆ ਟੋਠਨਾ ਕਰੂੰ ਆਵੇ ਮੇਰੇ ਪੂਰੇ ਸਤਗੁਰੂ ਭਾਵੇ ਸਿਮਰੇ ਸਿਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ ਜੈ ਜੈ ਕਾਰਗੁਣ ਸਾਈ ਜਿਨ ਪੂਰੇ ਬੰਦ ਬਣਾਈ ਤੂੰ ਪੈਰੋ ਸੁਆਮੀ ਮੋਰਾ ਏ ਪੰਨਾ ਪਦਾਰਥ ਤੇਰਾ ਜਨਾਨੰਕ ਇਕ ਤੇ ਆਇਆ ਸਫਲ ਫਲਾ ਬੁਨ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਿਮਰੋ ਸਿਮਰੋ ਪ੍ਰਭ ਭੈ ਅਨੰਦਾ ਦੁਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ ਅਬ ਤੇ ਸਾ ਜਪ ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਝ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਏ ਪੇਖ ਪੇਖ ਜੀਵੇ ਪ੍ਰਭ ਆਪਣਾ ਅਚਰਜ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਧਨਾਨਕ ਬਲਿਹਾਰੀ ਬਾਸ਼ੋ ਸੰਤਾ ਤੂਰੀ ਗੁਰਪੁਰਾ ਨਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨ ਅਰਥ ਕਿਨੇ ਪੁਣ ਬਾਤੀ ਤਾਂ ਕਾਏ ਰਹਾਉ ਕਰਤੇ ਪੁਰਖ ਤਾਲ ਦਿਵਾਇ ਪਾਛੇ ਲਗ ਚਲੇ ਮਾਇਆ ਟੋਠਨਾ ਕਦੋਂ ਆਵੇ ਤੁਰ ਪਾਵੇ ਸਿਮਰੇ ਸਿਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ ਜੈ ਜੈ ਕਾਰਗੁਣ ਸਾਈ ਜਿਨ ਪੂਰੇ ਬੰਦ ਬਣਾਈ ਤੂੰ ਪੈਰੋ ਸੁਆਮੀ ਮੋਰਾ ਏ ਪੰਨ ਪਦਾਰਥ ਤੇਰਾ ਜਨਾਨਨਕ ਇਕ ਤੇ ਆਇਆ ਸਫਲ ਫਲਾ ਬੁਨ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਿਮਰੋ ਸਿਮਰੋ ਪ੍ਰਭ ਭੈ ਅਨੰਦਾ ਦੁਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰ ਪੂਰੇ ਦਿਹੋ உபਦੇਸਾ ਜਪ ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਝ ਕਰਨ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਅਖ ਵਖਾਨੀ ਕੀਮਤ ਕਹਿ ਨਾ ਜਾਏ ਪੇਖ ਪੇਖ ਜੀਵੇ ਪ੍ਰਭ ਆਪਣਾ ਅਚਰਜ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਧਨਾਨਕ ਬਲਿਹਾਰੀ ਬਾਸ਼ੋ ਸੰਤਾ ਤੂਰੀ ਗੁਰਪੁਰ ਆ ਨਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨ ਅਰਥ ਕਿਨੇ ਓਨ ਬਾਤੀ ਤਾਂ ਕਾਇ ਰਹਾਉ ਕਰਤੇ ਪੁਰਖ ਤਾਲ ਦਿਵਾਇ ਪਾਛੇ ਲਗ ਚਲੇ ਮਾਇਆ ਟੋਠਨਾ ਕਰਹੁ ਆਵੇ ਮੇਰੇ ਪੂਰੇ ਸਤਗੁਰੂ ਭਾਵੇ ਸਿਮਰੇ ਸਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ ਜੈ ਜੈ ਕਾਰਗੁਣ ਸਾਈ ਜਿਨਾਂ ਪੂਰੇ ਬੰਦ ਬਣਾਈ ਤੂੰ ਪੈਰੋ ਸੁਆਮੀ ਮੋਰਾ ਏ ਤਉ ਨ ਪਦਾਰਥ ਤੇਰਾ ਜਨ ਨਾਨਕ ਇੱਕ ਤੇ ਆਇ ਸਫਲ ਫਲਾ ਬੁ ਨ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਿਮਰੋ ਸਿਮਰੋ ਪ੍ਰਭ ਭੈ ਅਨੰਦਾ ਦੁਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ ਅਬ ਤੇ ਸਾ Jap ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਝ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਅਖ ਵਖਾਨੀ ਕੀ ਮਤ ਕਹਿ ਨਾ ਜਾਏ ਪੇਖ ਪੇਖ ਜੀਵੇ ਪ੍ਰਭ ਆਪਣਾ ਅਚਰਜ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਧਨਾਨਕ ਬਲੇਹਾਰੀ ਬਾਸ਼ ਸੰਤਾ ਤੂਰੀ ਗੁਰਪੁਰਾ ਨਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨ ਅਰਥ ਕਿਨੇ ਪੁਣ ਬਾਤੀ ਤਾਂ ਕਾਏ ਰਹਾਉ ਕਰਤੇ ਪੁਰਖ ਤਾਲ ਦਿਵਾਇ પાਛੇ ਲੱਗ ਚਲੇ ਮਾਇਆ ਟੋਠਨਾ ਕਰਹੁ ਆਵੇ ਮੇਰੇ ਪੂਰੇ ਸਤਗੁਰੂ ਭਾਵੇ ਸਿਮਰੇ ਸਿਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ ਜੈ ਜੈ ਕਾਰਗੁਣ ਸਾਈ ਜਿਨਾਂ ਪੂਰੇ ਬੰਦ ਬਣਾਈ ਤੂੰ ਪੈਰੋ ਸੁਆਮੀ ਮੋਰਾ ਏ ਪੰਨਾ ਪਦਾਰਥ ਤੇਰਾ ਜਨਾਨਨਕ ਇਕ ਤੇ ਆਇਆ ਸਫਲ ਫਲਾ ਬੋ ਨ ਪਾਇਆ 사ਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸਿੰਬਰੋ ਸਿੰਬਰੋ ਪ੍ਰਭ ਭਏ ਅਨੰਦਾ ਦੁਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰ ਪੂਰੇ ਦਿਹੋ ਅਬਦੇਸਾ ਜਪ ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਝ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀ ਮਤ ਕਹਿ ਨਾ ਜਾਏ ਪੇਖ ਪੇਖ ਜੀਵੇ ਪ੍ਰਭ ਆਪਣਾ ਅਚਰਜ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਨਾਨਕ ਬਲੇਹਾਰੀ ਬਾਸ਼ੋ ਸੰਤਾ ਤੂਰੀ ਗੁਰਪੁਰਾ ਨਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨ ਅਰਥ ਕਿਨੇ ਪੁਣ ਬਾਤੀ ਤਾਂ ਕਾਈ ਰਹਾਉ ਕਰਤੇ ਪੁਰਖ ਤਾਲ ਦਿਵਾਇ પાਛੇ ਲਗ ਚਲੇ ਮਾਇਆ ਟੋਠ ਨਾ ਕਰੂੰ ਆਵੇ ਮੇਰੇ ਪੂਰੇ ਸਤਗੁਰੂ ਭਾਵੇ ਸਿਮਰੇ ਸਿਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ ਜੈ ਜੈ ਕਾਰਗੁਣ ਸਾਈ ਜਿਨਾਂ ਪੂਰੇ ਬੰਦ ਬਣਾਈ ਤੂੰ ਪੈਰੋ ਸੁਆਮੀ ਮੋਰਾ ਏ ਤਉ ਨ ਪਦਾਰਥ ਤੇਰਾ ਜਨਾਨੰਕ ਇਕਤੇ ਆਇਆ ਸਫਲ ਫਲਾ ਬੁ ਨ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਿਮਰੋ ਸਿਮਰੋ ਪ੍ਰਭ ਭੈ ਅਨੰਦਾ ਦੁਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ